ਹਾਂ, ਦੇਖੋ, ਅਸੀਂ ਇਸ ਵੇਲੇ ਗੋਲਡਨ ਗੇਟ ਖੜ੍ਹੇ ਹਾਂ ਤੇ ਹੁਣ ਅਸੀਂ ਦਰਬਾਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ ਜਾ ਰਹੇ ਹੈਗੇ ਹਾਂ। ਉਦੋਂ ਬਾਅਦ ਉਪਰੰਤ ਘਰ ਨੂੰ ਚੱਲਾਂਗੇ। ਮਤਲਬ ਜੋ ਸਰਕਾਰ ਨੇ ਕੀਤਾ ਹੈਗਾ ਵਾ ਕੇਂਦਰ ਨਾਲ ਰਲ ਕੇ, ਉਹਦੀ ਦੋਵੇਂ ਫੋਰਮ ਭਰਚਣਾ ਕਰਦੇ ਹੈਗੇ ਆ, ਨਿੰਦਿਆ ਕਰਦੇ ਹੈਗੇ ਆ। ਮੈਨੂੰ ਵਿਅਕਤੀਗਤ ਤੌਰ 'ਤੇ ਲੱਗਦਾ ਵੀ ਆਮ ਆਦਮੀ ਪਾਰਟੀ ਦਾ ਭਾਜਪਾ ਨਾਲ ਗੱਠਜੋੜ ਬਣ ਗਿਆ ਵਾ ਔਰ ਇਹ ਜਾ ਕੇ ਆਉਣ ਵਾਲੇ ਸਮੇਂ ਦੇ ਵਿੱਚ 27 ਵਿੱਚ ਇਲੈਕਸ਼ਨਾਂ ਵੀ ਲੜਨਗੇ। ਔਰ ਭਗਵੰਤ ਮਾਨ ਜੀ ਨੂੰ ਲੱਗਦਾ ਵੀ ਨਾ ਕਿਸਾਨਾਂ ਦੀ ਲੋੜ, ਨਾ ਮਜ਼ਦੂਰਾਂ ਦੀ ਲੋੜ, ਨਾ ਦੁਕਾਨਦਾਰਾਂ ਦੀ ਲੋੜ, ਨਾ ਰੇਹੜੀ ਫੜੀ ਵਾਲਿਆਂ ਦੀ ਲੋੜ, ਇਕੱਲੀ ਅਮਿਤ ਸ਼ਾਹ ਤੇ ਮੋਦੀ ਦੀ ਲੋੜ ਆ ਔਰ ਕਾਰਪੋਰੇਟ ਘਰਾਣਿਆਂ ਦੀ, ਵੱਡੀ ਇੰਡਸਟਰੀ ਦੀ ਲੋੜ ਆ, ਜੋ ਕਹਿਣਾ ਚਾਹੁੰਦੇ ਆ। ਪਰ ਇਹਨਾਂ ਗੱਲਾਂ ਦਾ ਜਵਾਬ ਆਉਣ ਵਾਲੇ ਸਮੇਂ 'ਚ ਲੋਕ ਦੇਣਗੇ, ਜੋ ਅਸੀਂ ਆਸ ਰੱਖਦੇ ਹਾਂ।
ਕੀ ਲੱਗਦਾ ਨਹੀਂ ਸਰਕਾਰ ਹਰ ਜਗ੍ਹਾ ਧੱਕੇਸ਼ਾਹੀ ਕਰ ਰਹੀ ਹੈ?
ਹਾਂ, ਕਰ ਰਹੀ। ਦੇਖੋ, Punjab ਕਦੀ ਵੀ ਧੱਕੇਸ਼ਾਹੀਆਂ ਦੇ ਖਿਲਾਫ ਡਰਦਾ ਨਹੀਂ ਹੁੰਦਾ। ਬੜੀਆਂ ਧੱਕੇਸ਼ਾਹੀ ਇੱਥੇ ਬੜੇ ਆਏ, ਬੜੇ ਚਲੇ ਗਏ, ਸਰਕਾਰਾਂ ਆਉਂਦੀਆਂ ਨੇ। Punjab ਆਵਾਜ਼ ਉਠਾਉਣ ਦੇ ਹੱਕ ਨੂੰ ਨਾ ਤਾਂ ਕਦੀ ਉਹਨੇ ਪਹਿਲੋਂ ਗਵਾਇਆ ਤੇ ਨਾ ਹੁਣ ਗਵਾਊਗਾ। ਤੁਸੀਂ ਦੇਖ ਲਿਓ, ਸਮਾਂ ਦੇ ਕੇ ਹੁਣ ਵੀ ਤਾਂ ਅਸੀਂ ਖੜ੍ਹੇ ਹੀ ਹਾਂ, ਹੁਣ ਵੀ ਤਾਂ ਬਾਹਰ ਹੀ ਹਾਂ। ਠੀਕ ਹੈ ਜੀ।
ਕੀ ਅਗਲੀ ਰਣਨੀਤੀ ਰਹੇਗੀ?
ਹਾਂ, ਇਹ ਦੋਵੇਂ ਫੋਰਮ ਵਿਚਾਰ ਕੇ ਕਰਨਗੇ।